ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਚੱਲ ਰਹੀਆਂ ਨੇ, ਜਿਸ ਨੂੰ ਲੈ ਕੇ ਪਿੰਡਾਂ ਪਿੰਡਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਆਪਣਾ ਆਪਣਾ ਪ੍ਰਚਾਰ ਕਰ ਰਹੀਆਂ ਨੇ, ਦਾਅਵੇ ਕਰ ਰਹੀਆਂ ਨੇ ਕਿ ਇਸ ਵਾਰ ਬਲਾਕ ਸੰਮਤੀ ਚੋਣਾਂ ਅਸੀਂ ਜਿੱਤਾਂਗੇ। ਪਰ ਪਿੰਡਾਂ ਦੇ ਵਿੱਚ ਕੀ ਮਾਹੌਲ ਹੈ, ਪਿੰਡ ਦੇ ਲੋਕ ਕੀ ਸੋਚ ਰਹੇ ਨੇ, ਕਿਸ ਪਾਰਟੀ ਦੀ ਹਵਾ ਹੈ ਜਾਂ ਫਿਰ ਪਿੰਡ ਦੇ ਲੋਕ ਕੀ ਸੋਚ ਕੇ ਵੋਟ ਪਾਉਂਦੇ ਨੇ। ਤਾਂ ਇਸ ਵੇਲੇ ਅਸੀਂ ਉਸ ਕਸਬੇ ਦੇ ਵਿੱਚ ਖੜ੍ਹੇ ਹਾਂ ਜੋ ਮੋਹਾਲੀ ਜ਼ਿਲ੍ਹੇ ਦਾ ਇੱਕ ਬਹੁਤ ਵੱਡਾ ਕਸਬਾ ਹੈ, ਮੁੱਲਾਂਪੁਰ ਗਰੀਬਦਾਸ, ਜਿਸ ਨੂੰ ਨਿਊ ਚੰਡੀਗੜ੍ਹ ਦੇ ਨਾਮ ਤੋਂ ਵੀ ਜਾਣਿਆ ਜਾਂਦਾ। ਇੱਥੇ ਅਸੀਂ ਬਾਜ਼ਾਰ ਦੇ ਨੇੜੇ ਇਸ ਕਰਕੇ ਪਹੁੰਚੇ ਹਾਂ, ਇੱਥੇ ਸੱਥ ਹੈ, ਕਾਫੀ ਬਜ਼ੁਰਗ ਇਸ ਜਗ੍ਹਾ ਉੱਤੇ ਬੈਠੇ ਰਹਿੰਦੇ ਨੇ। ਸੱਥਾਂ ਦੇ ਵਿੱਚ ਹੀ ਪਤਾ ਲੱਗਦਾ ਹੈ ਕਿ ਅਸਲੀ ਪਿੰਡ ਦੇ ਵਿੱਚ ਮਾਹੌਲ 'ਚ ਕੀ ਚੱਲ ਰਿਹਾ ਹੈ। ਪਿੰਡਾਂ ਦੀ ਪੂਰੀ ਰਿਪੋਰਟ ਸੱਥਾਂ ਤੋਂ ਪੂਰੀ ਜਾਣਕਾਰੀ ਪ੍ਰਾਪਤ ਹੋ ਜਾਂਦੀ ਹੈ, ਕਿਉਂਕਿ ਜਿਹੜੇ ਬਜ਼ੁਰਗ ਬੈਠੇ ਨੇ ਸਾਹਮਣੇ, ਜੇ ਆਪਾਂ ਤਸਵੀਰ ਦਿਖਾਈਏ ਤਾਂ ਇਹਨਾਂ ਬਜ਼ੁਰਗਾਂ ਦੇ ਨਾਲ ਪੰਦਰਾਂ ਪੰਦਰਾਂ ਵੀਹ ਵੀਹ ਪਰਿਵਾਰ ਜੁੜੇ ਹੁੰਦੇ ਨੇ, ਕਿਉਂਕਿ ਉਹ ਪਰਿਵਾਰਾਂ ਦਾ ਪੂਰਾ ਮਾਹੌਲ ਪਤਾ ਹੁੰਦਾ ਕਿ ਉਹਨਾਂ ਦੇ ਜਿਹੜੇ ਭਰਾ ਦੇ ਮੁੰਡੇ ਨੇ, ਭਰਾ ਹੈ ਜਾਂ ਫਿਰ ਉਹਨਾਂ ਦੇ ਪੁੱਤ ਨੇ, ਕਿਹੜੇ ਪਾਸੇ ਨੂੰ ਵੋਟ ਪਾਉਣ ਦੀ ਤਿਆਰੀ ਕਰ ਰਹੇ ਨੇ ਜਾਂ ਪਿੰਡਾਂ ਦੇ ਵਿੱਚ ਕੀ ਮਾਹੌਲ ਚੱਲ ਰਿਹਾ। ਇਸ ਨੂੰ ਲੈ ਕੇ ਸਾਡੇ ਨਾਲ ਬਾਪੂ ਜੀ ਨੇ, ਗੱਲਬਾਤ ਕਰਦੇ ਹਾਂ। ਬਾਪੂ ਜੀ, ਕੀ ਮਾਹੌਲ ਚੱਲ ਰਿਹਾ ਪਿੰਡਾਂ ਦੇ ਵਿੱਚ ਵੋਟਾਂ ਦਾ? ਇਸ ਵਾਰੀ ਤਾਂ ਦੱਸਿਆ ਕਿ ਸਾਰੀ ਪਾਰਟੀਆਂ ਦਾਅਵਾ ਕਰ ਰਹੀਆਂ ਨੇ। ਫੌਜ ਸਾਹਿਬ, ਕੀ ਚੱਲ ਰਿਹਾ ਮਾਹੌਲ ਇਸ ਵਾਰੀ ਪਿੰਡਾਂ ਦੇ ਵਿੱਚ ਚੋਣਾਂ ਦਾ? ਸਾਰੇ ਇੱਧਰ ਉੱਧਰ ਨਾ ਕਰੀਏ, ਕੋਈ ਬੋਲੋ।
ਹੂੰ, ਹਾਂ, ਸਾਰੀਆਂ ਪਾਰਟੀਆਂ ਠੀਕ ਹੀ ਚੱਲ ਰਹੀਆਂ ਜੀ ਹੁਣ।
ਅੱਛਾ ਜੀ, ਮੁੱਲਾਂਪੁਰ ਤੁਹਾਡਾ ਪੈਂਤੀ ਸੌ, ਮੇਰੇ ਖਿਆਲ ਚਾਰ ਹਜ਼ਾਰ ਪੰਜ ਹਜ਼ਾਰ ਤੱਕ ਵੋਟ ਹੈ, ਤਾਂ ਪਿੰਡਾਂ ਦੇ ਵਿੱਚ ਤਾਂ ਵੱਖ ਗੱਲ ਹੈ, ਪਰ ਥੋੜ੍ਹਾ ਸ਼ਹਿਰ ਵੀ ਪੈਂਦਾ ਹੈ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤਾਂ ਇਸ ਦੇ ਵਿੱਚ ਕਿਸ ਪਾਰਟੀ ਦਾ ਜ਼ਿਆਦਾ ਲੱਗਦਾ ਕਿ ਵਿਕਾਸ ਕਾਰ ਜ਼ਿਆਦਾ ਕੀਤੇ ਨੇ? ਦੇਖੋ, ਕਾਂਗਰਸ ਵੀ ਆ ਲਈ ਇੱਥੇ, ਅਕਾਲੀ ਵੀ ਆ ਲਈ ਤੇ ਹੁਣ ਝਾੜੂ ਵਾਲਿਆਂ ਦੀ ਪਾਰਟੀ ਹੈਗੀ ਹੈ, ਤਾਂ ਕਿਸ ਦਾ ਮਾਹੌਲ ਚੱਲ ਰਿਹਾ ਹੈ?
ਮਾਹੌਲ ਤਾਂ ਜੀ ਪਹਿਲਾਂ ਵੀ ਪਾਰਟੀਆਂ ਜਿਹੜੀ ਵੀ ਆਈਆਂ ਇੱਥੇ ਕੁਛ ਨਾ ਕੁਛ ਸੁਧਾਰ ਕਰਕੇ ਹੀ ਗਈਆਂ।
ਹੂੰ ਹੂੰ
ਬਾਕੀ ਜਿਹੜੀ ਹੁਣ ਪਾਰਟੀ ਇਹ ਵੀ ਸੁਧਾਰ ਕਰ ਰਹੀ ਹੈ।
ਹੂੰ ਕੀ ਦੇਖ ਕੇ ਵੋਟ ਪਾਣੀ ਚਾਹੀਦੀ ਹੈ ਹਰ ਇੱਕ ਬੰਦੇ ਨੂੰ?
ਹਾਂਜੀ।
ਪਝੱਤਰ ਅੱਸੀ ਸਾਲ ਤੋਂ ਪਾਏ ਰਹੇ ਹਾਂ ਅਸੀਂ, ਪਰ ਕੀ ਮਨ ਦੇ ਵਿੱਚ ਕੀ ਸੋਚਣਾ ਚਾਹੀਦਾ? ਤੁਹਾਡਾ ਪੂਰਾ ਤਜਰਬਾ ਵੱਡਾ ਹੈ, ਹਰ ਪਾਰਟੀ ਨੂੰ ਤੁਸੀਂ ਵੋਟਾਂ ਹੀ ਪਾਈਆਂ, ਤਜਰਬੇ ਵੀ ਦੇਖੇ ਨੇ।
ਹੂੰ, ਹਾਂਜੀ, ਇਹੀ ਦੇਖਣਾ ਪੈਂਦਾ ਵੀ ਇਹ ਪਾਰਟੀ ਪਿੰਡ ਦਾ ਵਿਕਾਸ ਕਰੂਗੀ ਕਿ ਨਹੀਂ, ਬਸ ਇਹ ਦੇਖ ਕੇ ਅਸੀਂ ਵੋਟ ਪਾਉਂਦੇ ਹਾਂ।
ਹੂੰ ਝਾੜੂ ਵਾਲੀ ਪਾਰਟੀ ਦਾ ਕੀ ਹਾਲ ਹੈ ਹੁਣ ਚਾਰ ਸਾਲਾਂ 'ਚ ਰਿਹਾ ਵਧੀਆ ਕਿ ਨਹੀਂ?
ਹਾਂਜੀ, ਠੀਕ ਹੀ ਰਿਹਾ, ਇਵੇਂ ਹੀ ਕੰਮ ਕਰੇ ਆ ਕਾਫੀ।
ਅੱਛਾ, ਕਾਂਗਰਸ ਦੀ ਵੀ ਹਵਾ ਵੀ ਹੈਗੀ ਇੱਥੇ?
ਹਾਂਜੀ। ਹਾਂਜੀ,
ਕਾਂਗਰਸ ਦੀ
ਇਹ ਤਾਂ ਨਹੀਂ ਦੱਸ ਸਕਦੇ, ਜਦ ਰਿਜ਼ਲਟ ਆਊਗਾ ਤਾਂ ਹੀ ਪਤਾ ਲੱਗੂਗਾ ਜੀ।
ਨਹੀਂ, ਹਵਾ ਦੀ ਗੱਲ ਕਰਦਾ ਕਿ ਲੋਕ ਕਹਿੰਦੇ।
ਐ ਤਾਂ ਸਾਰੀਆਂ ਹੀ ਪਾਰਟੀਆਂ ਦੀ ਹਵਾ ਚੱਲ ਰਹੀ ਹੈ।
ਅੱਛਾ, ਅਕਾਲੀ ਮੁੜ ਤੋਂ ਆਣਗੇ? ਕਿਉਂਕਿ ਅਕਾਲੀ ਕਹਿ ਰਹੇ ਨੇ ਅਸੀਂ ਲਗਾਤਾਰ ਅੱਗੇ ਵਧ ਰਹੇ ਹਾਂ, ਹੁਣ ਸਾਨੂੰ ਪੰਜਾਬ ਦੇ ਲੋਕ ਚਾਹੁਣ ਲੱਗ ਗਏ।
ਨਾ ਨਾ, ਇੰਨਾ ਤਾਂ ਸਾਨੂੰ ਨਹੀਂ ਪਤਾ ਜੀ, ਕਿਉਂਕਿ ਇਹ ਤਾਂ ਉੱਪਰਲੇ ਲੈਵਲ ਦੀ ਗੱਲ ਹੋ ਗਈ ਅਕਾਲੀਆਂ ਦੀ ਤਾਂ।
ਹੂੰ ਹੂੰ
ਬਾਕੀ ਇਹ ਛੋਟੇ ਲੈਵਲ ਦੀ ਵੋਟਾਂ ਇਹਨਾਂ 'ਚ ਅਸੀਂ ਕੁਛ ਕਹਿ ਨਹੀਂ ਸਕਦੇ।
ਹੂੰ
ਹਾਂਜੀ, ਵਿਕਾਸ ਤਾਂ ਸਾਰੇ ਹੀ ਕਰ ਰਹੇ ਆ।
ਸਾਰੇ ਵਿਕਾਸ ਕਰ ਰਹੇ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਪੂ ਜੀ ਇੱਧਰ ਵੀ ਸਾਡੇ ਨਾਲ ਨੇ।
ਇੱਧਰ ਇਹ ਆਪਣਾ ਪੁਲਿਸ ਵਾਲੇ।
ਹਾਂ, ਕੀ ਚੱਲ ਰਿਹਾ ਹੈ ਮਾਹੌਲ? ਕਹਿੰਦੇ ਪੁਲਿਸ ਵਾਲੇ, ਪੁਲਿਸ ਵਾਲੇ ਕੋਲ ਪੂਰੀ ਜਾਣਕਾਰੀ ਹੁੰਦੀ ਹੈ, ਤਾਂ ਪੂਰੇ ਜਿਹੜੇ ਥਾਣਿਆਂ ਦੀ ਵੀ ਜ਼ਿੰਮੇਵਾਰੀ ਤੇ ਦੂਜੇ ਪਾਸੇ ਪਿੰਡਾਂ ਦੇ ਵਿੱਚ ਵੀ।
ਹੁਣ ਤਾਂ ਰਿਟਾਇਰ ਹੋ
ਚਲੋ ਰਿਟਾਇਰ ਦਾ ਵੀ ਤਜਰਬਾ ਬਹੁਤ ਹੁੰਦਾ ਹੈ। ਤਾਂ ਕੀ ਲੱਗ ਰਿਹਾ ਹੈ ਤੁਹਾਡੇ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਚੱਲ ਰਿਹਾ ਹੈ?
ਮਾਹੌਲ ਇਸ ਤਰ੍ਹਾਂ, ਲੋਕ ਸਾਇਲੈਂਟ ਜਿਹੇ ਆ, ਕੋਈ ਪੱਕਾ ਪਤਾ ਨਹੀਂ ਹਾਲੇ, ਕੋਈ ਦੱਸਦਾ ਨਹੀਂ ਵੀ ਵੋਟ ਕਿਹਨੂੰ ਪਾਉਣੀ।
ਹੂੰ
ਇਹ ਤਾਂ ਜਦ ਗਿਣਤੀ ਹੋਣੀ ਜਦ ਹੀ ਪਤਾ ਲੱਗਣਾ ਕਿਆ ਹੋਇਆ।
ਮੈਂ ਕਈ
ਕੋਈ ਕੋਈ ਬੰਦਾ ਨਹੀਂ ਦੱਸਦਾ।
ਕਈ ਕੁਛ ਤਾਂ ਸੱਥਾਂ ਦੇ ਵਿੱਚ ਇਹ ਵੀ ਗੱਲਾਂ ਹੁੰਦੀਆਂ ਹੋਣੀਆਂ ਕਿ ਕਿਹੜੀ ਪਾਰਟੀ ਨੇ ਜ਼ਿਆਦਾ ਤੰਗ ਕੀਤਾ, ਕਿਹੜੇ ਪਾਰਟੀ ਨੇ ਘੱਟ ਵਿਕਾਸ ਕੀਤਾ, ਕਿਹੜੀ ਪਾਰਟੀ ਨੇ ਲੋਕਾਂ ਦੇ ਜ਼ੁਲਮ ਜ਼ਿਆਦਾ ਕੀਤੇ ਨੇ, ਕੁਛ ਤਾਂ ਗੱਲ ਹੁੰਦੀ ਹੋਣੀ ਇਸ ਤਰੀਕੇ।
ਜਿਹਨੂੰ ਮਰਜ਼ੀ ਪੁੱਛ ਲਓ। ਉਹਨਾਂ ਨੇ ਇਹ ਤਾਂ ਚੱਲਦਾ ਹੀ ਹੁੰਦਾ, ਜਿਹੜੀ ਪਾਰਟੀ ਅੱਜ ਜਿੱਤ ਜਾਂਦੀ ਉਹ ਦੂਈ ਨੂੰ ਗਾਲਾਂ ਕੱਢਣ ਲੱਗਦੀ, ਦੂਈ ਆ ਗਿਆ ਉਹਨੇ ਦੂਈ ਨੂੰ ਲੱਗ ਜਾਣਾ ਕੱਢਣ, ਇਹਨਾਂ ਨੇ ਕੁਝ ਨਹੀਂ ਕਰਿਆ।
ਹੂੰ ਹੂੰ ਕੀ ਸੁਧਾਰ ਹੋਇਆ ਮੁੱਲਾਂਪੁਰ ਦਾ ਹੁਣ ਤੱਕ?
ਬਸ ਇਹੀ ਚੱਲ ਰਿਹਾ ਕੰਮ।
ਪਾਰਟੀਆਂ ਤਾਂ ਬਹੁਤ ਆ ਲਈਆਂ, ਅਕਾਲੀ ਵੀ ਆ ਲਏ, ਕਾਂਗਰਸੀ ਵੀ ਆ ਲਏ, ਇਹ ਝਾੜੂ ਵਾਲਿਆਂ ਵੀ ਚਾਰ ਸਾਲ ਹੋ ਗਏ।
ਸੁਧਾਰ ਸੁਧਾਰ ਤਾਂ ਕਿਆ ਹੋਇਆ, ਕੁਝ ਵੀ ਨਹੀਂ, ਉਹੀ ਚੱਲ ਰਿਹਾ। ਗਲੀਆਂ ਨਾਲੀਆਂ ਸੱਤਰ ਸਾਲਾਂ ਦੇ ਬਣਦੀਆਂ ਆ ਰਹੀਆਂ, ਉਹਦੇ ਉੱਪਰ ਨਹੀਂ ਉੱਠੇ ਹਾਲੇ ਤੱਕ।
ਹੂੰ ਉਹਦੇ ਉੱਪਰ ਨਹੀਂ ਉੱਠੇ ਅਜੇ ਤੱਕ। ਮੈਂ ਤਾਂ ਹੁਣ ਕੱਲ੍ਹ ਪਰਸੋਂ ਵੀ ਮੇਰੇ ਖਿਆਲ MLA ਸਾਹਿਬ ਵੀ ਆਏ ਵੀ ਸੀ ਕਿ ਤੁਹਾਡੇ ਪਿੰਡ ਤਾਂ ਵੀਹ ਕਰੋੜ ਰੁਪਈਆ ਆ ਗਿਆ ਵਿਕਾਸ ਵਾਸਤੇ। ਤੁਸੀਂ ਹੱਸੇ ਬਹੁਤ, ਕੀ ਚੱਕਰ
ਬਾਈ ਇਹ ਤਾਂ ਹੁਣ ਕੁਝ ਨਹੀਂ ਪਤਾ ਲੱਗਦਾ, ਇਹ ਤਾਂ MLA ਜਾਣਾ ਤੇ ਆਪਣੇ ਪੰਚਾਇਤਾਂ ਜਾਣਾ, ਜਿਹਨੂੰ ਦਿਆ ਉਹਨੇ
ਨਹੀਂ? ਕੋਈ ਪੰਚਾਇਤ ਨਾਲ ਵੀ ਗੱਲਬਾਤ ਹੁੰਦੀ ਹੋਣੀ, ਵੀਹ ਕਰੋੜ ਆ ਗਏ,
ਪੰਚਾਇਤਾਂ ਨੂੰ ਪੁੱਛੋ।
ਤੁਹਾਡੇ ਕੋਲ ਨਹੀਂ ਜਾਣਕਾਰੀ ਹੈ।
ਮੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ ਪੈਸਾ ਆਇਆ ਨਹੀਂ ਆਇਆ, ਇਹ ਤਾਂ ਸਰਪੰਚ ਨੂੰ ਪਤਾ ਹੋ ਜਿਹਨੂੰ ਗ੍ਰਾਂਟ ਦੇਈ ਉਹਨੂੰ।
ਹੂੰ ਤਾਂ ਹੁਣ ਮਾਹੌਲ ਨਹੀਂ ਹੈ ਕੋਈ।
ਬਸ ਸਾਇਲੈਂਟ ਜਿਹਾ ਹੀ ਹੈ ਕੰਮ ਕੋਈ ਉਹ ਹੈ ਨਹੀਂ।
ਹੂੰ ਬਾਪੂ ਜੀ, ਕੀ ਚੱਲ ਰਿਹਾ ਸਿਸਟਮ? ਤੁਸੀਂ ਖੁੱਲ੍ਹ ਕੇ ਨਹੀਂ ਬੋਲ ਰਹੇ, ਘੁੱਟਵੇਂ ਘੁੱਟਵੇਂ ਜੇ ਬੋਲਦੇ ਕੁਛ।
ਸੀਨੀਅਰ ਬੰਦੇ ਬੋਲ ਲਈ ਦੋਹੇ
ਤੁਸੀਂ ਡਰ ਡੁਰ ਤਾਂ ਨਹੀਂ ਤੁਹਾਨੂੰ ਕਿਸੇ ਦਾ?
ਨਾ, ਤੁਹਾਨੂੰ ਕੋਈ ਡਰ ਨਹੀਂ। ਨਹੀਂ, ਇਹ ਸੀਨੀਅਰ ਨੇ, ਰਿਟਾਇਰਮੈਂਟ ਆਏ ਬੰਦੇ ਹੈ, ਇਹਨਾਂ ਨੇ ਸਭ ਕੁਝ ਦੱਸ ਲਿਆ।
ਹਾਂ, ਚਲੋ ਐ ਤਾਂ ਠੀਕ ਹੈ, ਇਹਨਾਂ ਦੀ ਪੈਨਸ਼ਨ ਦਾ ਡਰ ਰਹਿੰਦਾ ਇਹਨਾਂ ਨੂੰ ਕਿ ਪੈਨਸ਼ਨ ਨਾ ਬੰਦ ਕਰ ਦੇਵੇ ਕੋਈ ਸਰਕਾਰ।
ਨਹੀਂ, ਪਾਰਟੀਆਂ ਦੇਖੋ ਇੱਥੇ ਸਾਰੀਆਂ ਬਰਾਬਰ ਹੈ, ਚਾਰੋਂ ਪਾਰਟੀਆਂ ਤਕਰੀਬਨ ਥੋੜ੍ਹਾ ਥੋੜ੍ਹਾ ਫਰਕ ਹੈਗਾ।
ਅੱਛਾ ਜੀ। ਹੂੰ
ਸਭ ਤਕਰੀਬਨ ਪੱਚੀ ਪੱਚੀ ਪਰਸੈਂਟ ਚਾਰਾਂ ਨੂੰ ਸਮਝ ਸਕਦੇ, ਬਾਕੀ ਵੋਟਾਂ ਪੈਣ ਦੇ ਬਾਅਦ ਰਿਜ਼ਲਟ 'ਚ ਪਤਾ ਲੱਗਣਾ ਕੀ ਹੁੰਦਾ ਕੀ ਨਹੀਂ।
ਮੁੱਲਾਂਪੁਰ ਦਾ ਕਿਹਨੇ ਫਾਇਦਾ ਕੀਤਾ ਹੁਣ ਤੱਕ? ਪਾਰਟੀ ਨੇ ਕਿਹਨੇ ਪੱਠਾ ਬਿਠਾ ਲਿਆ?
ਨਾ ਵੀ ਨਾ, ਇਹ ਨਹੀਂ ਪਤਾ।
ਨਹੀਂ ਪਤਾ। ਤੇ
ਕਿਉਂ ਸਾਰੀਆਂ ਪਾਰਟੀਆਂ ਕੋਸ਼ਿਸ਼ ਕਰ ਰਹੀਆਂ, ਸਾਰੀਆਂ ਪਾਰਟੀਆਂ ਕੋਸ਼ਿਸ਼ ਕਰ ਰਹੀਆਂ ਜੀ ਆਪਣਾ ਜੋ ਵੀ ਆਈ ਪਾਰਟੀ ਉਹਨੇ ਕੁਛ ਨਾ ਕੁਛ ਤਰੱਕੀ ਕਰੀ ਹੋਵੇ ਉਰੇ।
ਅੱਛਾ ਜੀ। ਹੂੰ ਹਾਂ,
ਇਹ ਹੈ ਇੱਧਰ ਦੇ ਮਾੜਾ ਜਿਹਾ ਇਹਨੂੰ ਇਹ ਇਹਨੇ ਬੋਲਿਆ ਹੀ ਨਹੀਂ।
ਵੀਹ ਵੀਹ ਕਰੋੜ ਰੁਪਈਆ ਆ ਗਿਆ ਤੁਹਾਡੇ ਪਿੰਡ ਨੂੰ। ਹੁਣ ਤਾਂ ਪਿੰਡ ਮੇਰੇ ਖਿਆਲ ਵੈਸੇ ਵੀ ਸੋਨੇ ਦੀਆਂ ਕੰਧਾਂ ਖੜੀਆਂ ਕਰ ਲਵੇ ਤਾਂ ਵੀ ਨਹੀਂ ਮੁੱਕਦੇ।
ਹਾਂ
ਤਾਂ ਹੀ ਕਰ ਸਕਦਾ ਜੇ ਕੋਈ ਲਾਊਗਾ, ਜੇ ਕਿਤੇ ਲੱਗਿਆ ਵਾ ਦਿਖੂਗਾ ਤਾਂ ਹੀ ਅਸੀਂ ਕਹਿ ਸਕਦੇ ਹਾਂ, ਸਮਝ ਗਏ ਨਹੀਂ?
ਹਾਂ। ਹੂੰ ਹੂੰ
ਸਾਨੂੰ ਤਾਂ ਹਾਲੇ ਕੋਈ ਪਤਾ ਨਹੀਂ ਵੀ ਪੈਸਾ ਆਇਆ ਜਾਂ ਨਹੀਂ ਆਇਆ। ਜਦੋਂ ਲੱਗਿਆ ਵਾ ਦਿਖੂਗਾ ਫਿਰ ਅਸੀਂ ਕਹਿ ਸਕਦੇ ਵੀ ਹਾਂ ਯਾਰ।
ਅਜੇ ਲੱਗੇ ਹੀ ਨਹੀਂ, ਚਾਰ ਸਾਲ ਹੋ ਗਏ ਸਰਕਾਰ ਨੂੰ।
ਕੋਈ ਪੈਸਾ ਨਹੀਂ ਸਾਨੂੰ ਤਾਂ ਦਿਖਦਾ ਲੱਗਿਆ ਵਾ।
ਅੱਛਾ ਜੀ।
ਹੋਰ ਪਿੰਡ ਦੇ ਬੰਦੇ ਸਾਰੇ ਹੀ ਜਾਣਦੇ, ਦਿਖਾਓ ਉਰੇ ਕੋਈ ਲੱਗਿਆ ਵਾ ਉਸ ਤਰ੍ਹਾਂ ਦਾ।
ਹੂੰ ਤਾਂ ਪਿੰਡ ਦੇ ਨੌਜਵਾਨ ਨਹੀਂ ਬਾਈ, ਕੀ ਮਾਹੌਲ ਚੱਲ ਰਿਹਾ ਵੋਟਾਂ ਦਾ? ਤੁਹਾਡੇ ਤਾਂ ਰੋਜ਼ ਹੀ ਆ ਰਹੇ ਕੋਈ ਨਾ ਕੋਈ ਝੰਡੇ ਚੱਕ ਕੇ, ਹਰੇਕ ਹੀ ਦਾਅਵਾ ਕਰ ਰਿਹਾ, ਕੀ ਚੱਲ ਰਿਹਾ ਮਾਹੌਲ?
ਵੀਰੇ ਸਾਡੇ ਕਨੀ ਤੇ ਤਾਂ ਸਾਰੀ ਪਾਰਟੀ ਇੱਕੇ ਉਹ ਹੈ ਜੀ, ਸਾਰੀਆਂ ਇੱਕੇ ਬਰਾਬਰ ਹੈ ਜੀ।
ਹੂੰ ਹੂੰ
ਅਸੀਂ ਕਿਸੇ ਨੂੰ ਮਾੜਾ ਨਹੀਂ ਬੋਲਦੇ।
ਹੂੰ
ਸਾਰੀਆਂ ਪਾਰਟੀਆਂ ਆਪਣੇ ਹਿਸਾਬ ਨਾਲ ਕੰਮ ਕਰ ਰਹੀਆਂ ਜੀ।
ਹੂੰ ਨਹੀਂ, ਪਤਾ ਤਾਂ ਹੋਣਾ ਕੁਛ ਕਿ ਇਹ ਬੰਦਾ ਯਾਰ ਉੱਪਰ ਜਾ ਰਿਹਾ, ਇਹਦਾ ਬੋਲਬਾਲਾ ਹੈ ਪਿੰਡ 'ਚ। ਚਲ ਆਪਾਂ ਇਹ ਕਹਿੰਦੇ ਕਿ ਤੁਸੀਂ ਜੀ ਮਰਜ਼ੀ ਪਾਰਟੀ ਨੂੰ ਪਾਣੀ, ਅਸੀਂ ਤੁਸੀਂ ਇਹ ਵੀ ਨਾ ਕਹੋ ਕਿ ਕਿਹੜੀ ਪਾਰਟੀ ਨੂੰ ਪਾਣੀ। ਆਪਾਂ ਇਹ ਕਹਿ ਰਹੇ ਕਿ ਮਾਹੌਲ ਜਾਂ ਕੀ ਚੱਲ ਰਿਹਾ ਹੈ ਪਿੰਡ 'ਚ।
ਮਾਹੌਲ ਜੀ ਪਿੰਡ ਮਾ ਸਾਰਿਆਂ ਦਾ ਸਾਂਝਾ ਹੈ ਜੀ।
ਅੱਛਾ ਜੀ।
ਹੁਣ ਜਿਵੇਂ ਇੱਧਰ ਵਾਲੀ ਸਾਈਡ ਅਲੱਗ ਪਾਰਟੀ ਹੈ, ਉਸ ਵਾਲੀ ਸਾਈਡ ਅਲੱਗ ਪਾਰਟੀ ਹੈ, ਬਣੀ ਵੀ ਤਾਂ ਸਾਰਿਆਂ ਦੇ ਪਿੰਡ 'ਚ ਸਾਂਝੀ ਹੁੰਦੀ ਹੈ ਜੀ।
ਹਾਂ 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 ਹਾਂ।
ਹੁਣ ਸਾਰਿਆਂ ਦਾ ਸਾਂਝਾ ਹੀ ਹੈ ਜੀ।
ਅੱਛਾ, ਮਤਲਬ ਕਿ ਇਹ ਕੋੜਮੇ ਜਿਹੇ ਵੰਡ ਲਏ ਕਿ ਉਹ ਉਹ ਘਰ ਕਾਂਗਰਸੀ ਜੀ ਲੱਗਦੇ ਜ਼ਿਆਦਾ, ਇਹ ਝਾੜੂ ਵਾਲੇ ਲੱਗਦੇ ਇੱਦਾਂ।
ਨਾ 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 ਜੀ, ਐ ਨਹੀਂ ਹੈ ਜੀ, ਐ ਨਹੀਂ ਹੈ।
ਹੂੰ ਹੂੰ ਹੂੰ
ਹੁਣ ਤੁਹਾਡੇ ਦਿਲ 'ਚ ਕੀ ਚੱਲ ਰਿਹਾ ਉਹ ਤਾਂ ਸਾਨੂੰ ਵੀ ਨਹੀਂ ਪਤਾ ਜੀ।
ਹਾਂ ਹਾਂ ਹਾਂ।
ਵੋਟ ਵੋਟ ਤਾਂ ਅਗਲੇ ਨੇ ਆਪਣੀ ਮਰਜ਼ੀ ਨਾਲ ਪਾਣੀ ਹੈ ਨਾ ਜੀ।
ਹੂੰ ਨਹੀਂ, ਜੇ ਕਿਹੜੀ ਪਾਰਟੀ ਤੁਹਾਨੂੰ ਲੱਗਦਾ ਕਿ ਹੁਣ ਤੱਕ ਵਿਕਾਸ ਕੀਤਾ ਇਲਾਕੇ ਦਾ, ਪਿੰਡ ਦਾ, ਕਿ ਬਹੁਤ ਕੁਝ ਸੁਧਾਰਤਾ, ਕਿ ਯਾਰ ਉੱਪਰ ਬਹੁਤ ਆਸ ਜੀ ਹੈ ਕਿਤੇ ਨਾ ਕਿਤੇ?
ਮੇਰੇ ਹਿਸਾਬ ਨਾਲ ਤਾਂ ਜੀ ਜ਼ਿਆਦਾਤਰ ਅਕਾਲੀਆਂ ਨੇ ਹੀ ਕਰਿਆ ਜੀ।
ਅਕਾਲੀਆਂ ਨੇ ਕਰਿਆ।
ਹਾਂ ਜੀ।
ਤਾਂ ਮੁੜ ਤੋਂ ਵਾਪਸ ਆਉਣ ਦੀ ਉਮੀਦ ਹੈ ਇਹਨਾਂ ਦੀ?
ਮੇਰੇ ਕੰਨੀ ਤਾਂ ਆਉਂਗੇ ਜੀ, ਦੋ ਹਜ਼ਾਰ ਜੇ ਸਤਾਈ 'ਚ ਕਹਿੰਦੇ ਆ ਤਾਂ ਆ ਵੀ ਸਕਦੇ ਜੀ ਇਹ।
ਹੂੰ ਪਰ ਲੋਕ ਤਾਂ ਕਹਿ ਰਹੇ ਡਾਇਨਾਸੌਰ ਨਹੀਂ ਆਉਣੇ, ਨਾ ਅਕਾਲੀ ਆਉਣੇ।
ਕਿਉਂਕਿ ਨਾ ਅਕਾਲੀ ਆ ਜਾਊਂਗੇ ਜੀ, ਆ ਜਾਊਂਗੇ ਜੀ।
ਅਕਾਲੀ ਆ ਜੂਗੇ।
ਦੋ ਹਜ਼ਾਰ ਛੱਬੀ ਦੁਨੀਆ ਕਰ।
ਬਈ ਤੁਸੀਂ ਕਿ- ਕਿੰਨੀ ਦੇਰ ਤੋਂ ਮੁੱਲਾਂਪੁਰ ਇੱਥੇ ਹੀ ਰਹਿੰਦੇ?
ਨਾ।
ਹਾਂਜੀ।
ਕਿਹਨੇ ਭੱਠਾ ਬਿਠਾ ਲਿਆ ਹੁਣ ਤੱਕ, ਕਿਹਨੇ ਕੰਮ ਨਹੀਂ ਕੀਤਾ?
ਇੰਨਾ ਤਾਂ ਮੈਨੂੰ ਪਤਾ ਨਹੀਂ ਜੀ, ਇੰਨੀ ਨੌਲੇਜ ਨਹੀਂ ਹੈਗੀ ਪੋਲੀਟਿਕਸ ਬਾਰੇ ਜੀ।
ਹੁਣ ਚਾਰ ਸਾਲ ਚ ਹੋਇਆ ਕੋਈ ਕੰਮ?
ਹੋਇਆ ਹੀ ਹੈ ਜੀ, ਥੋੜ੍ਹਾ ਬਹੁਤਾ ਤਾਂ ਹੋਇਆ ਹੀ ਹੈ। ਪਿੰਡ ਦੀਆਂ ਸੜਕਾਂ ਬਣ ਗਈਆਂ, ਸਾਰਾ ਕੁਛ ਬਣ ਗਿਆ, ਸੀਵਰੇਜ।
ਹੁਣ ਤਾਂ ਤੁਹਾਡਾ ਵੈਸੇ ਵੀ ਹੁਣ ਵਿਕਾਸ ਬਹੁਤ ਹੋ ਜਾਣਾ, ਵੀਹ ਕਰੋੜ ਰੁਪਈਆ ਕਹਿੰਦੇ MLA ਸਾਹਿਬ ਨੇ ਦੇ ਦਿੱਤਾ ਤੁਹਾਡੇ ਪਿੰਡ ਨੂੰ।
ਚਲੋ ਜੀ, ਹੁਣ ਜਿਨ੍ਹਾਂ ਨੂੰ ਮਿਲਿਆ ਜੀ ਪਤਾ ਹੀ ਹੋਊਗਾ। ਪਿੰਡ ਵੈਸੇ ਲੱਗੇ ਵੇ ਦਿਖਦੇ ਤਾਂ ਹੈ ਜੀ।
ਦਿਖਦੇ ਆ
ਹਾਂਜੀ, ਸੜਕਾਂ ਬਣ ਗਈਆਂ ਜੀ, ਉੱਧਰ ਵਾਲੀ ਸਾਈਡ ਤੁਸੀਂ ਜਾ ਕੇ ਦੇਖੋ ਜੀ।
ਜਿਹੜੀ ਤੁਹਾਡਾ ਸਾਹਿਬ ਵਾਲੀ ਹੂੰ ਟੁੱਟੀ ਹੋਈ ਸੀ, ਹੈ ਨਾ?
ਹਾਂਜੀ, ਬਹੁਤ ਟਾਈਮ ਤੋਂ ਸੜਕ ਉਹ ਬਹੁਤ ਟਾਈਮ ਬਹੁਤ ਜ਼ਿਆਦਾ ਟਾਈਮ ਤੋਂ ਜੀ, ਹੁਣ ਸਾਰੀ ਬਣੀ ਵੀ ਹੈ ਜੀ ਪੱਧਰ ਤੱਕ ਹੋਇਆ ਜੀ।
ਹਾਂ। ਹੂੰ ਹੋਰ ਬਈ ਕਿਹੜਾ ਪਿੰਡ ਦਾ ਵਿਕਾਸ ਹੈ ਜਿਹੜਾ ਹੋਣਾ ਚਾਹੀਦਾ ਕਿ ਯਾਰ?
ਆਪਾਂ ਤਾਂ ਜੀ ਹੈ ਨਹੀਂ ਉਰੇ ਦੇ, ਆਪਣੇ ਤਾਂ ਦੁਕਾਨ ਆ ਉਰੇ ਵੈਲਡਿੰਗ ਦੀ।
ਕਿਹੜਾ ਪਿੰਡ ਹੈ ਤੁਹਾਡਾ?
ਆਪਾਂ ਮਕਾਰੋਪੁਰ ਆ ਜੀ, ਮਕਾਰੋਪੁਰ।
ਹੈ? ਅੱਛਾ, ਮਕਾਰੋਪੁਰ, ਠੀਕ ਹੈ।
ਹਾਂਜੀ ਹਾਂਜੀ
ਤਾਂ ਇਸ ਵੈਸੇ ਤਾਂ ਚਲੋ ਕਾਫੀ ਦੇਰ ਤੋਂ ਕਰਦੇ ਹੁਣ ਦੁਕਾਨ, ਕੀ ਮਾਹੌਲ ਚੱਲ ਰਿਹਾ, ਵਿਕਾਸ ਕੁਛ ਹੋ ਰਿਹਾ ਮੁੱਲਾਂਪੁਰ ਦਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਹਾਂ, ਹੋ ਰਿਹਾ ਜੀ, ਵਿਕਾਸ ਹੋ ਰਿਹਾ, ਕਰ ਰਹੇ, ਹਾਂਜੀ, ਵਧੀਆ ਪਹਿਲਾਂ।
ਵਿਕਾਸ ਹੋ ਰਿਹਾ, ਠੀਕ ਹੈ ਜੀ। ਹਾਂਜੀ, ਤੁਸੀਂ ਕਹਿਣਾ ਕੁਛ? ਬਾਬਾ ਜੀ ਦੱਸੋਗੇ? ਪੰਚ ਸਾਹਿਬ, ਤੁਸੀਂ ਡਰਦੇ ਬਹੁਤ ਹੋ ਯਾਰ, ਅਸੀਂ ਤਾਂ ਕੁਛ ਕਹਿੰਦੇ ਵੀ ਨਹੀਂ। ਕੀ ਚੱਲ ਰਿਹਾ ਹੈ ਬਾਈ ਜੀ? ਬਹੁਤ ਰੌਲਾ ਪਾ ਰਹੀਆਂ ਪਾਰਟੀਆਂ, ਕਹਿੰਦਾ ਅਸੀਂ ਵੀ ਜਿੱਤੇ ਹੋਏ ਹਾਂ, ਅਸੀਂ ਵੀ ਜਿੱਤੇ ਹੋਏ ਹਾਂ, ਜਿੱਤਦਾ ਇੱਕ ਹੀ ਹੈ।
ਉਹ ਤਾਂ ਹੁਣ ਉਹ ਤਾਂ ਹੁਣ ਸਤਾਰਾਂ ਤਰੀਕ ਨੂੰ ਪਤਾ ਚੱਲੂਗਾ ਜੀ, ਕੌਣ ਜਿੱਤਿਆ ਵਾ ਕੌਣ ਨਹੀਂ।
ਹੂੰ
ਰੌਲਾ ਤਾਂ ਸਾਰਿਆਂ ਦਾ ਬਰਾਬਰ ਹੀ ਹੈ।
ਕੀ ਹਵਾ ਹਵਾ ਕੀ ਕਹਿ ਰਹੀ ਹੈ ਪਿੰਡਾਂ ਦੀ?
ਪਿੰਡਾਂ ਕੀ ਹਵਾ ਤਾਂ ਤੁਹਾਨੂੰ ਪਤਾ ਹੀ ਹੈ,
ਕਿਹਦੀ ਜਾਨ ਚੱਲ ਰਹੀ ਹੈ?
ਸਾਰੇ ਬਰਾਬਰ ਹੀ ਹੈ ਜੀ।
ਹੂੰ
ਹੁਣ ਸਤਾਰਾਂ ਤਰੀਕ ਨੂੰ ਪਤਾ ਚੱਲੂਗਾ।
ਅੱਛਾ, ਵਿਕਾਸ ਕਿਹੜੀ ਪਾਰਟੀ ਨੇ ਕਰਿਆ ਹੁਣ ਤੱਕ, ਜਾਂ ਫਿਰ ਕਿਹਨੇ ਜਮੀ ਬੁਰਾ ਹਾਲ ਕਰਤਿਆ ਕਿ ਇਲਾਕੇ 'ਚ ਪੈਸਾ ਦਿੱਤਾ ਹੀ ਨਹੀਂ?
ਹਾਂ,
ਤਾਂ ਇਹ ਤਾਂ ਕੁਝ ਪਤਾ ਹੀ ਹੋਣਾ ਕਿ ਉਹ ਪਾਰਟੀ ਨੇ ਬਹੁਤ ਵਿਕਾਸ ਕਰਿਆ ਜਾਂ ਕਿਹਨੇ ਨਹੀਂ ਕੀਤਾ।
ਹੁਣ ਦੇਖੋ, ਮੈਂ ਤਾਂ ਬਾਹਰ ਤੇ ਆਇਆ ਦੁਬਈ ਤੇ, ਚਾਰ ਸਾਲ ਹੋ ਗਏ ਉੱਧਰ ਤੇ, ਹੁਣੀ ਆਇਆ ਹੀ ਹੈ।
ਅੱਛਾ ਜੀ, ਤੁਹਾਡਾ
ਮੈਨੂੰ ਤਾਂ ਹੁਣ ਪਤਾ ਨਹੀਂ ਚੱਲਿਆ ਕਿਆ ਹੋਇਆ ਕਿਆ ਨਹੀਂ ਉਰੇ।
ਹੂੰ ਨਾ ਫਿਰ ਤੁਸੀਂ ਚਾਰ ਸਾਲ ਚਾਰ ਸਾਲ ਬਾਅਦ ਆਏ ਹੈ, ਚਾਰ ਸਾਲ ਬਾਅਦ ਕੁਝ ਬਦਲਿਆ ਪਿੰਡ?
ਹਾਂ, ਹੁਣ ਪਤਾ ਚ ਹੁਣ ਪਤਾ ਚੱਲੂਗਾ। ਹਾਂ, ਬਸ ਉੱਕਰ ਹੀ ਦਿਖ ਰਿਹਾ ਸਾਰਾ ਕੁਛ ਸਗੋਂ।
ਹੈ ਕੋਈ ਬਦਲਿਆ ਨਹੀਂ?
ਹਾਂ, ਉਹੀ ਨਾ ਨਾ ਕੁਛ ਨਹੀਂ ਬਦਲਿਆ, ਬਰੋਟਾ ਵੀ ਉਹੀ ਖੜਾ, ਸਗੋਂ ਕਟਾਈ ਹੋਈ ਵੀ ਮੇਰੇ ਆਣੇ ਤੱਕ ਤਾਂ ਪਤਾ ਵੱਡੇ ਆ ਦਰਖਤ।
ਹਾਂ, ਅਜੇ ਕੱਟ ਤੇ ਇਹ ਹੋਰ ਲਾਏ ਕਿ ਨਵੇਂ ਕਿ ਨਹੀਂ?
ਹਾਂ, ਨਹੀਂ ਨਾ, ਮੈਂ ਤਾਂ ਲੱਗਿਆ ਪਿਆ ਕੋਈ ਦਿਖਦਾ ਮੈਨੂੰ।
ਨਵਾਂ ਕੋਈ ਨਹੀਂ ਲਾਇਆ।
ਨਾ ਨਾ ਨਾ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮਾਹੌਲ ਹੈ। ਹਾਂਜੀ ਬਾਪੂ ਜੀ, ਕੀ ਚੱਲ ਰਿਹਾ? ਅਹ ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ, ਬਾਈ ਜੀ ਕੀ ਚੱਲ ਰਿਹਾ ਮਾਹੌਲ? ਉਹ ਡਰਦੇ ਕਿਉਂ ਯਾਰ ਤੁਸੀਂ? ਤੁਸੀਂ ਤਾਂ ਐ ਡਰਦੇ। ਅਹ ਮਾਹੌਲ ਦੇਖੋ ਤੁਸੀਂ ਜਿਹੜਾ ਪਿੰਡ ਦੇ ਵਿੱਚ ਅਸੀਂ ਮੁੱਲਾਂਪੁਰ 'ਚ ਪਹੁੰਚੇ ਸੀ, ਵੱਖ-ਵੱਖ ਵਿਚਾਰ ਨੇ ਲੋਕਾਂ ਦੇ, ਆਪਣੇ ਆਪਣੇ ਵਿਚਾਰ ਦੱਸੇ ਨੇ ਕਿ ਸਾਰੀ ਪਾਰਟੀਆਂ ਦਾ ਜ਼ੋਰ ਹੈ, ਪਰ ਕੋਈ ਲੋਕ ਸਾਇਲੈਂਟ ਨੇ, ਬੋਲ ਕੇ ਕੋਈ ਰਾਜੀ ਨਹੀਂ, ਕਿਉਂਕਿ ਅੰਦਰੋਂ ਕਿਤੇ ਨਾ ਕਿਤੇ ਅ, ਮਨ 'ਚ ਰੋਸ ਵੀ ਲੱਗਦਾ ਹੈ, ਕਿਤੇ ਨਾ ਕਿਤੇ ਕਿਸੇ ਪਾਰਟੀ ਨੂੰ ਜਿਤਾਉਣ ਦਾ ਚਾਅ ਵੀ ਹੈ, ਪਰ ਉਹ ਕਿਹੜੀ ਪਾਰਟੀ ਜਿੱਤਦੀ ਹੈ ਇਹ ਸਤਾਰਾਂ ਤਰੀਕ ਨੂੰ ਪਤਾ ਲੱਗਣਾ ਹੈ। ਚੌਦਾਂ ਤਰੀਕ ਨੂੰ ਵੋਟਾਂ ਪੈਣਗੀਆਂ, ਪਰ ਇਹ ਵੋਟਾਂ ਕਿਤੇ ਨਾ ਕਿਤੇ ਚਿਹਰੇ ਨੂੰ ਪੈਂਦੀਆਂ ਨੇ, ਉਮੀਦਵਾਰ ਨੂੰ ਪੈਂਦੀਆਂ ਨੇ, ਨਾ ਕਿ ਪਾਰਟੀ ਨੂੰ ਪੈਂਦੀਆਂ ਨੇ, ਕਿਉਂਕਿ ਆਪਣੀ ਜਿਸ ਦੀ ਬਣੀ ਹੁੰਦੀ ਹੈ, ਕਿਸੇ ਦੇ ਚਾਰ ਰਿਸ਼ਤੇਦਾਰ, ਦੋਸਤ, ਮਿੱਤਰ ਇੱਕ ਦੂਜੇ ਨੂੰ ਕਹਿ ਕੇ ਵੋਟਾਂ ਪਵਾ ਲੈਂਦਾ ਹੈ। ਥੋੜ੍ਹੇ ਕਹਿ ਗੁਰਜੋਤ ਦੇ ਨਾਲ ਫਤਿਹ ਸਿੰਘ ਤੇ।